ਇਹਨੂੰ ਡੋਰਸੈਟ ਕੰਪਨੀ ਦਾ ਇਹ।
ਅੱਛਾ, ਇਹ ਸੈੱਲ ਪੈਂਦਾ ਜੇ?
ਹਾਂਜੀ, ਇਹ ਸੈੱਲ ਨਾਲ ਚੱਲਦਾ ਵਾ।
ਠੀਕ, ਗਾਰੰਟੀ ਵਗੈਰਾ ਇਹਦੀ?
1 ਈਅਰ ਦੀ ਹੁੰਦੀ ਹੈ। ਕੋਈ ਵੀ ਬ੍ਰਾਂਡ ਦਾ ਲੈ ਲਓ ਤੁਸੀਂ, ਡਿਜੀਟਲ ਲੌਕ ਦੀ 1 ਈਅਰ ਦੀ ਗਾਰੰਟੀ ਹੁੰਦੀ ਹੈ।
ਬਣੇ ਪ੍ਰਾਈਸ ਪ੍ਰੂਜ ਕੀ ਹੈ ਇਹਦਾ?
Price sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ 'ਚ, ਨਵੀਂ ਵੀਡੀਓ 'ਚ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਐਗਜੀਬਿਸ਼ਨ ਤੇ ਆਏ ਹੋਏ ਹਾਂ ਤੇ ਆਪਾਂ ਤੁਹਾਨੂੰ ਸਾਰਾ ਇਹ ਐਗਜੀਬਿਸ਼ਨ ਦਿਖਾਵਾਂਗੇ। ਆਪਾਂ ਦੂਜੇ ਨੰਬਰ ਹਾਲ 'ਚ ਅੱਜ ਜਾਣਾ ਅੰਦਰ, ਤੇ ਹਾਲ ਨੰਬਰ 2 ਆ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਸਾਰਾ ਇਹ ਦਿਖਾਉਂਦੇ ਆ। ਸੌਖਾ ਆਪਣੇ ਨਾਲ ਆ, ਚੱਲੀਏ। ਤੇ ਇਹਦੀ ਵੀਡੀਓ ਆਪਾਂ ਪਹਿਲਾਂ ਹੀ ਬਣਾਈ ਆ, ਉਹ ਤੁਸੀਂ ਦੇਖ ਸਕਦੇ ਹੋ ਜਿਹਨੇ ਨਹੀਂ ਦੇਖੀ ਹਾਲ ਨੰਬਰ 1 ਦੀ। ਤੇ ਹੁਣ ਆਪਾਂ ਆ ਗਏ ਹਾਲ ਨੰਬਰ 2 'ਚ, ਇਹਦੀ ਤੁਹਾਨੂੰ ਦਿਖਾਉਂਦੇ ਆ ਅਲੱਗ ਤੋਂ ਵੀਡੀਓ। ਤੇ ਹਾਲ ਨੰਬਰ 2 ਦੇ ਵਿੱਚ ਆਪਾਂ ਐਂਟਰ ਹੋ ਗਏ ਤਾਂ ਸਭ ਤੋਂ ਪਹਿਲਾਂ ਇੱਥੇ ਮਸ਼ੀਨਾਂ ਲੱਗੀਆਂ ਨੇ, ਕਟਿੰਗ ਵਾਲੀਆਂ ਨੇ ਇਹ ਮਸ਼ੀਨਾਂ ਜਿਹੜੀਆਂ ਉਰੇ ਲੱਗੀਆਂ ਨੇ ਮਸ਼ੀਨਾਂ, ਇਹ ਕਟਿੰਗ ਵਗੈਰਾ ਕਰਦੇ ਆ ਤੇ ਉਹ ਮਸ਼ੀਨਾਂ ਨੇ। ਜਿਵੇਂ ਇੱਧਰ ਵੀ ਨੇ ਇਹਦੇ। ਤੇ ਆਪਾਂ ਹਾਲ ਨੰਬਰ 1 ਦੀ ਵੀਡੀਓ ਅਲੱਗ ਤੋਂ ਬਣਾਈ ਆ, ਉਹ ਜੇ ਕਿਸੇ ਨੇ ਨਹੀਂ ਦੇਖੀ ਤਾਂ ਜਾ ਕੇ ਉਹ ਦੇਖ ਸਕਦੇ ਹੋ। ਇਹ ਵੀ ਇੱਧਰ ਕਟਿੰਗ ਵਾਲੀ ਮਸ਼ੀਨ ਆ ਵੱਡੀ। ਇਹ ਪਲਾਸਟਿਕ ਬੋਰਡ ਬਾਈ ਉਹਨੀ ਹਜੇ ਤਿਆਰੀ ਕਰਨ ਲੱਗਿਆ ਇੱਧਰ। ਇਹ ਵੀ ਘਰ ਦੇ ਮੰਨ ਲਾ ਜਿਵੇਂ ਆਹ ਰਸੋਈ ਦਾ ਹੋ ਗਿਆ ਇੱਧਰ, ਇਹ ਕਿਚਨ ਦਾ ਹੋ ਗਿਆ ਜਿਵੇਂ ਮੰਨ ਲਓ। ਆ ਜਾ ਡਰੋਲ ਵਗੈਰਾ ਹੁੰਦੇ ਨੇ ਜਿਵੇਂ, ਇਹ ਵੀ ਮੰਨ ਲਓ ਕਿਚਨ ਦਾ ਹੀ ਹੋ ਗਿਆ ਇੱਧਰ।
ये किसके काम आती है? जैसे कुछ बॉटल्स वगैरह रखना हो, जैसे और रख रखी है हमने उस टाइप में।
ਅੱਜ ਸਾਰਾ ਬਣਾ ਕੇ ਦੱਸਿਆ ਉੱਪਰ।
आज भी आपके पास ये भी हमारे पास वीडियो मिल जाएगा आपको, सीएनसी ग्लास में मिल जाएगा आपको, कैंडल वगैरह मिल जाएगा अलग अलग फिनिशेज में।
ਇਹ ਡਰੋਲ ਨੇ ਸਾਰੇ ਹੈ। ਅੱਛਾ ਇੱਦਾਂ ਇਹ, ਅੱਛਾ ਇੱਦਾਂ ਹੋ ਗਿਆ ਤੇ ਵਿੱਚੋਂ ਵੀ ਇਹਦੇ ਹੈ।
ये नेट कॉर्नर मिल जाएगा।
ਲੈ ਚੱਕ, ਬੜਾ ਜ਼ਬਰਦਸਤ ਕੰਮ ਹੈ। ਲੈ
ये हम खुद बनाते हैं। ये मिल जाएगा आपको हमारे पास सीएनसी बास्केट हमारे ब्रांड का।
ਅੱਛਾ,
हाँ, इसमें ये मिल जाएगा आपको।
ਇਹ ਜਾਣੀ ਘੱਟ ਨੇ ਖਾਨੇ, ਉਹ 'ਚ ਵੱਧ ਨੇ ਹਨਾ।
हाँ जी,
ਉਹ 'ਚ 3 3 6 ਹੋ ਗਏ, ਇਹ 'ਚ ਕਿੰਨੇ ਨੇ? 1 2 3 4 ਨੇ ਇਹ 'ਚ। ਇਹ 'ਚ ਕਿੰਨੇ ਨੇ ਦੂਏ 'ਚ?
आप अपने हिसाब के साइज से बनवा सकते हो।
ਆਹ ਸਾਈਜ਼, ਹਾਂ ਸਮਝ ਗਏ।
हाँ जी, ये वार्डरोब है जी, इसमें ज्वेलरी किट मिल जाएगा आपको, पेंट किट मिल जाएगा, वार्डरोब बास्केट, शू रैक।
ਅੱਛਾ ਅੱਛਾ, ਇਹਦਾ ਸੂਰ ਹੈਗਾ ਹਲੇ ਹੈ।
हाँ जी,
ਠੀਕ ਹੈ।
लग जाएगा। कौन सी कंपनी का भैया?
ਹਾਂ ਖੋਲੀ ਮਾੜੀ ਜਾਊ, ਇਹ ਵੀ ਦਿਖਾ ਦਈਏ। ਅੱਛਾ ਠੀਕ, ਤੇ ਉਸ ਤੋਂ ਅੱਗੇ ਆ ਗਏ ਗੇਟ। ਇਹ ਗੇਟ ਨੇ ਜੀ, ਇਹ ਸਾਰੇ ਇੱਧਰ ਗੇਟ ਨੇ, ਇਹ ਸਾਰੇ ਇੱਧਰ ਗੇਟ। ਇਹ PVC, ਤੇ ਇੱਧਰੋਂ ਕਿਚਨ, ਇਹ ਸਾਰਾ ਕਿਚਨ ਇਹਨਾਂ ਨੇ ਤਿਆਰ ਕਰਕੇ ਦਿਖਾਇਆ ਹੋਇਆ ਇੱਥੇ।
ਜੀ ਜੀ ਜੀ।
ਇਹ ਸਾਰਾ ਕਿਚਨ ਤਿਆਰ ਕੀਤਾ ਹੋਇਆ।
ਇਹਨੂੰ ਡੋਰਸੈਟ ਕੰਪਨੀ ਦਾ ਇਹ।
ਅੱਛਾ, ਇਹ ਸੈੱਲ ਪੈਂਦਾ ਜੇ?
ਹਾਂਜੀ, ਇਹ ਸੈੱਲ ਨਾਲ ਚੱਲਦਾ ਵਾ।
ਠੀਕ, ਗਾਰੰਟੀ ਵਗੈਰਾ ਇਹਦੀ?
1 ਈਅਰ ਦੀ ਹੁੰਦੀ ਹੈ। ਕੋਈ ਵੀ ਬ੍ਰਾਂਡ ਦਾ ਲੈ ਲਓ ਤੁਸੀਂ, ਡਿਜੀਟਲ ਲੌਕ ਦੀ 1 ਈਅਰ ਦੀ ਗਾਰੰਟੀ ਹੁੰਦੀ ਹੈ।
ਬਣੇ ਪ੍ਰਾਈਸ ਪ੍ਰੂਜ ਕੀ ਹੈ ਇਹਦਾ?
ਪ੍ਰਾਈਸ ਸਰ ਇਹਨਾਂ ਦਾ 18,000 ਤੋਂ ਸ਼ੁਰੂ ਹੋ ਜਾਂਦਾ ਵਾ, 18 ਤੋਂ 40,000 ਤੱਕ ਸਾਰੇ ਹੈਗੇ।
ਠੀਕ ਹੈ।
ਕੈਮਰਾ ਵੀ ਹੈਗਾ ਵਿਦ ਵਾਈਫਾਈ, ਬਲੂਟੁੱਥ, ਸਾਰਾ ਸਿਸਟਮ ਦਿੱਤਾ ਹੁੰਦਾ। ਫੋਨ ਨਾਲ ਵੀ ਅਟੈਚ ਕਰਕੇ ਤੁਸੀਂ ਵਰਲਡ ਵਾਈਡ ਕਿੱਥੇ ਵੀ ਬੈਠੇ ਹੋ ਤੁਸੀਂ, ਆਪਣੇ ਘਰ ਦੇ ਨਾਲ ਵਾਈਫਾਈ ਨਾਲ ਇਹ ਅਟੈਚ ਹੋਊਗਾ, ਤੁਹਾਡਾ ਫੋਨ ਵਾਈਫਾਈ ਨਾਲ ਅਟੈਚ ਹੋਊਗਾ ਤੇ ਤੁਸੀਂ ਆਪਰੇਟ ਕਰ ਸਕਦੇ ਹੋ।
ਅੱਛਾ। ਠੀਕ ਆ।
ਵਨ ਟਾਈਮ ਪਾਸਵਰਡ ਦੇ ਸਕਦੇ ਹੋ ਕਿਸੇ ਨੂੰ ਵੀ, ਆਲ ਟਾਈਮ ਪਾਸਵਰਡ ਦੇ ਸਕਦੇ ਹੋ। ਤੁਸੀਂ ਘਰੇ ਨਹੀਂ ਹੈਗੇ ਤਾਂ ਕਿਸੇ ਹੋਰ ਨੂੰ ਅੰਦਰ ਰੱਖਣਾ ਵਾ।
ਠੀਕ ਹੈ। ਇਹ ਇੱਧਰ ਹਾਰਡਵੇਅਰ ਸਾਰਾ ਗੇਟਾਂ ਦਾ। ਇਹ ਗੇਟ ਦੇ ਕੁੰਡ ਆ ਗਏ ਨਾ
ਹਾਂਜੀ, ਇਹ ਵਾਰਡਰੋਬ ਦੇ ਹੈਂਡਲ ਵਗੈਰਾ ਨੇ, ਕਿਚਨ ਅਸੈਸਰੀ ਦੇ, ਕਿਚਨ ਦੇ ਨੇ।
ਹੈਂਡਲ, ਹਾਂ।
ਇਹ ਨੇ ਮੇਨ ਡੋਰ ਦੇ ਹੈਂਡਲ
ਇਹ ਮੇਨ ਡੋਰ ਦੇ ਆ ਗਏ।
ਤੇ ਬਾਕੀ ਹੈਂਡਲ ਲੋਕ ਆ ਗਏ ਦੂਜੇ ਮੈਨੂਅਲ ਵਾਲੇ।
ਕਿਹੜੀ ਆ? ਸਾਰਾ ਇੱਧਰ ਆ ਗਿਆ। ਆ ਹੈਂਗਰ ਵਗੈਰਾ ਹੋ ਗਏ ਜਿਵੇਂ, ਆਹ ਦੇਖੋ। ਆ ਇੱਧਰ ਗੇਟ ਆ ਗਿਆ ਉਦੋਂ ਅੱਗੇ। ਇਹ ਐਮਰਜੈਂਸੀ ਗੇਟ ਹੋ ਗਿਆ, ਜਿਵੇਂ ਇੱਕਦਮ ਹੀ ਖੁੱਲ ਜਾਣਾ। ਤੁਸੀਂ ਇਹਨੂੰ ਥੱਲੇ ਨੂੰ ਪੁਸ਼ ਕਰੋਗੇ ਨਾ, ਇਹ ਇੱਕਦਮ ਖੁੱਲ ਜਾਣਾ। ਆ ਇੱਧਰ ਵੀ ਗੇਟ,
ਆਫਿਸ 'ਚ ਗੱਲ ਕੀਤੀ।
ਇਦਾਂ ਦੇ ਗੇਟ ਬਾਈ ਉਹਨਾਂ ਤੋਂ ਮਿਲ ਜਾਣਗੇ।
ਆਫਿਸ 'ਚ ਗੱਲ ਕੀਤੀ ਨਾ ਗੱਲ, ਮੈਂ ਹਜੇ ਹੈਗਾ ਲੁਧਿਆਣੇ ਤੇ ਤੁਹਾਡੇ ਕੋਲ ਕੀ ਵਿਜ਼ਿਟਿੰਗ ਕਾਰਡ ਹੈਗਾ?
ਆ ਵਿੰਡੋ, ਆਹ ਗੇਟ ਹੋ ਗਿਆ ਇੱਧਰ।
ਨਹੀਂ, ਗੱਲ ਹੈ, ਮੈਂ ਤੁਹਾਨੂੰ ਫਿਰ ਕਿਸ ਤਰ੍ਹਾਂ ਨੰਬਰ ਦੇ ਦੇਵਾਂ ਉਹਨਾਂ ਦਾ ਕਿ ਕਿਸ ਤਰ੍ਹਾਂ ਦੱਸ ਦੇਵਾਂ? ਗੱਲ ਹੈ, ਮੈਂ ਤਾਂ ਬਾਹਰ ਹੈਗਾ ਨਾ। ਤੁਹਾਡੇ ਕੋਲ ਨੰਬਰ ਹੈਗਾ ਤਾਂ ਨਹੀਂ ਹੈਗਾ ਤਾਂ ਮੈਂ ਤੁਹਾਨੂੰ ਦੱਸ ਦਵਾਂ।
ਪੂਰਾ ਸੈਟਅਪ ਗੇਟਾਂ ਦਾ।
ਮੈਂ ਨੰਬਰ ਦੱਸ ਦਿੰਦਾ।
ਉਦੋਂ ਅੱਗੇ ਆ ਗਿਆ ਕੂਲਰ। ਬੌਸ ਕਿੱਲਰ, ਬੌਸ ਕੰਪਨੀ ਦੇ ਆ ਗਏ। ਆ ਇੱਧਰ ਗਮਲੇ ਇਦਾਂ ਦੇ, ਜਿਵੇਂ ਆਹ ਪਏ ਨੇ ਇੱਧਰ ਵੀ ਗਮਲੇ।
Instagram page
ਆਹ ਦੇਖੋ, ਲਾ ਕੇ ਵੀ ਦਿਖਾਏ ਹੋਏ ਨੇ ਇਹਨਾਂ ਨੇ। ਤੇ ਇਹ ਸਾਰੇ ਇਦਾਂ ਗਮਲੇ। ਚੱਲਦੇ ਆਪਾਂ ਅੱਗੇ। ਇੱਧਰ ਖਾਣ ਪੀਣ ਨੂੰ। ਇਹ ਆ ਗਈ ਨੇਮ ਪਲੇਟ। ਜੇ ਤੁਸੀਂ ਆਪਦੇ ਕਿਸੇ ਵੀ ਮਤਲਬ ਚੀਜ਼ ਦੀ ਨੇਮ ਪਲੇਟ ਲਿਖਾਉਣੀ ਆ, ਉਹ ਚੀਜ਼ਾਂ ਦੱਸੀ ਹੋਈ ਲਿਖ ਕੇ ਬਾਈ। ਤੇ ਸਾਈਨ ਬੋਰਡ ਕਹਿ ਸਕਦੇ ਹਾਂ ਆਪਾਂ ਇਹਨੂੰ, ਨੇਮ ਪਲੇਟ ਵੀ ਕਹਿ ਸਕਦੇ ਹਾਂ। ਟੈਂਪਲੇਟ ਉਹਦੇ ਹਾਊਸ ਨੇਮ ਪਲੇਟ ਆ, ਘਰ ਮੂਹਰੇ ਲਾਉਣੀ ਆ ਹੁਣ।
सब चेक कर लेता हूँ, डिपेंड करता है कि कौन फ्री है और कितना चार्ज है।
ਆ ਸਾਈਨ ਬੋਰਡ ਹੋ ਗਏ ਜਿਵੇਂ ਇੱਧਰ।
ये बॉटल ब्रश है, बोतल क्लीन करने के लिए आएगा।
ਬੋਟਲ ਸਾਫ਼ ਕਰਨੇ ਕੇ ਲਈ।
ਬੋਤਲ ਸਾਫ਼ ਕਰਨ ਨੂੰ ਇਹ।
ਹਾਂ, ਬੋਤਲ ਸਾਫ਼ ਕਰਨ।
क्या हुआ सर, क्या चीज़?
ਜਿਹੜੀਆਂ ਸਟਾਲਾਂ ਨੇ ਨਾ ਇਹ।
ये एंटी स्टिक मैट है। ये रस्सी है, सामने देखिए ना, पूरे सुखाने के लिए आएगा। मेन डोर, बाथरूम डोर के लिए वगैरह।
ਇਹ
जाले निकालने के लिए, जाला साफ करने के लिए, फैन ट्यूबलाइट्स वगैरह।
ਜਾਲੇ ਨਿਕਾਲ ਲਈ, ਅੱਛਾ ਅੱਛਾ। ਇਹ ਮਸਾਜਰ ਭਾਈ, ਇਹ ਵੀ ਇੱਧਰ।
ਇੱਕ ਸਾਲ ਦੀ ਗਾਰੰਟੀ ਹੈ ਜੀ ਇਹ?
जी।
ਇੱਕ ਸਾਲ ਕੀ ਗਾਰੰਟੀ ਹੈ ਇਸਕੀ?
एक साल की गारंटी है।
ਉਹ ਵੀ ਦਿਖਾਈ ਮਾੜਾ ਜਿਹਾ। ਇਹ ਵੀ ਡਿਜੀਟਲ ਲੌਕ ਨੇ ਇੱਧਰ। ਇਹ ਹੈਂਗਰ ਆ ਗਏ ਸਾਰੇ ਇੱਧਰ। ਇਹ ਇੱਧਰ ਗੇਟਾਂ ਦੇ।
ਛੋਟੇ ਆਇਆ ਮੈਂ ਚਲੋ ਕੰਮ।
ਇਹ ਫੈਨ, ਬਾਕੀ ਬਾਈ ਨੇ ਤਿਆਰੀ ਕਰਦੇ ਆ।
ਰਾਤ ਤੋਂ
ਫਲੱਡ ਲਾਈਟ ਚਾਹੀਦੀ ਹੈ ਕਿ ਉਹ ਦੂਜੀ ਚਾਹੀਦੀ ਹੈ ਆਪਾਂ ਨੂੰ ਸਟਰੀਟ ਲਾਈਟ?
करते हैं जी।
ਸਰ, ਉਹ ਸੋਲਰ ਵਾਲੀ ਚਾਹੀਦੀ, ਪਲੇਨ ਚਾਹੀਦੀ ਹੈ?
ਭਾਈ ਅਮਰਤ, ਇਹ ਬਾਈ।
ਹਾਂਜੀ ਹਾਂਜੀ ਸਰ, ਸਾਡੇ
ਇਹ ਸਾਰੇ ਫੈਨ ਨੇ, ਇਹ ਵੀ ਫੈਨ ਆ। ਇੱਧਰ ਇਹ ਦੇਖੋ ਬਈ, ਫੈਨ ਪਰ ਖੁੱਲ ਗਏ।
ਸਾਰੇ ਰਿਮੋਟ ਕੰਟਰੋਲ ਨੇ, ਇਸ ਤਰ੍ਹਾਂ ਰਿਮੋਟ ਤੋਂ ਕੰਟਰੋਲ ਕਰਕੇ ਚੱਲਦਾ।
ਜਿਵੇਂ ਬੰਦ ਕਰਤਾ ਬਾਈ ਨੇ, ਦੇਖਿਓ ਫਰ ਇਹਦੇ ਵਿੱਚ ਚਲੇ ਜਾਣੇ ਆ ਫਿਰ। ਦੇਖਿਓ।
All remote control.
क्या प्राइस है इनका जी?
सर, ये अराउंड 15,000 से 18,000 के बिटवीन में आ जाते हैं और इनकी 2 साल की गारंटी होती है।
ਓਕੇ ਜੀ।
सीधा मूव करेगा जी।
ਓਕੇ ਜੀ। ਦੇਖੋ ਜੀ, ਇਹ ਪੱਖੇ ਨੇ ਨਵੇਂ ਤਰੀਕੇ ਦੇ। ਜਦੋਂ ਬੰਦ ਕਰਦੇ ਆ ਉਦੋਂ ਇਹ ਨਾਰਮਲ ਬਣ ਜਾਂਦੇ ਨੇ, ਡੈਕੋਰੇਸ਼ਨ ਵਾਸਤੇ।
ਇੱਧਰ ਵੀ ਡੋਰ ਹੈਂਡਲ ਪਏ ਨੇ ਸਾਰੇ। ਤੇ ਇੱਧਰ ਆ ਗੇਟ, ਗੇਟ ਕਹਿੰਦੇ 2400 ਰੁਪਏ ਸਕੁਅਰ ਫੁੱਟ ਆ ਇਹ।
ਬਾਕੀ ਆ ਵੀ।
ਇਹ ਤਾਂ ਕਿਚਨ ਆ ਗਿਆ ਨਾ ਆਹ।
ऐसा है, ये तो हमारा 12 इंच की जगह लेती है ना।
उसके बाद आपको पकड़ लेंगे, करवा के हमारा काम Interior का तो आपको मिलेगा।
ऊपर हल्का था इसे।
हाँ, ऊपर नीचे।
आप एडजस्ट हो जाइए, आप रोक दो, आप कहीं पे भी रोक दो।
ਅਬਦੁੱਲਾ, ਮੈਂ ਭੇਜ ਰਹਾ ਹੂੰ। ਥੱਲੇ ਕਰ ਲਓ ਆਪਣੇ ਹਿਸਾਬ ਨਾਲ।
ये आ रहे हैं, आ रहे हैं। ਇਹ ਸੇਮ ਕਲਰ ਹੈ ਕਿ ਸੇਮ ਕਲਰ? ਸੇਮ ਹੀ ਹੈ, ਜਿਹੜੀ ਆਹ ਸੈਕਸ਼ਨ ਆ ਨਾ, ਸੇਮ ਸੇਮ ਕਲਰ ਹੀ ਹੈ।
ਇਹ ਸੁੱਚ ਆ ਜੀ, ਪਹਿਲਾਂ ਆਪਣੇ ਇਦਾਂ ਦੀ ਹੁੰਦੀ ਸੀ ਸੁੱਚ, ਤੇ ਹੁਣ ਬਾਈ ਉਹਨਾਂ ਨੇ ਇਦਾਂ ਦੀ ਬਣਾਤੀ ਇਹ, ਜਿਵੇਂ ਆਹ ਪਈ ਆ, ਆਹ ਪਲੱਗ। ਇੱਧਰ ਇਹ ਵੀ ਆ। ਇਹ ਸਾਰੀ ਆਪਣੇ ਦੂਈਆਂ ਸੁੱਚਾਂ ਆ ਗਈਆਂ ਬੋਰਡ ਵਾਲੀਆਂ।
ਇਹ ਮੈਟਲ।
ਛੋਟੀਆਂ ਛੋਟੀਆਂ ਨੇ ਨਾ, ਇੱਧਰ ਹੀ ਲਾ ਦੇ। ਆਪਾਂ ਨੇ ਵੀ ਤੇਰੇ ਖਾਲੀ ਕਰਨੀ ਪੈਣੀ, ਚੜ ਕੇ ਲਾ ਇਹਦੇ ਤੇ ਡਬਲ ਟੇਪ ਲਾ ਫਟਾਫਟ। ਆਹ ਚੱਕ ਲੈ।
ਇਹ ਤੀ 2 ਨੰਬਰ ਹਾਲ, ਤੇ ਜਿਹੜਾ ਇੱਥੇ ਸਾਰਾ Interior ਦਾ ਸਮਾਨ ਸੀ, ਘਰ ਦਾ, ਵਾਸ਼ਰੂਮ ਦਾ ਤੇ ਹੋਰ ਵੀ ਸਮਾਨ ਜਿਹੜਾ ਆਪਾਂ ਸਾਰਾ ਤੁਹਾਨੂੰ ਦਿਖਾਤਾ। ਤੇ ਹੁਣ ਆਪਾਂ ਚੱਲਦੇ ਹਾਂ ਹਾਲ ਨੰਬਰ 3 ਤੇ ਉਹਦਾ ਬਲੌਗ ਆਪਾਂ ਦੇਖਦੇ ਹਾਂ ਅਲੱਗ ਤੋਂ ਬਣਾਵਾਂਗੇ, ਕਿਉਂ ਕਾਫੀ ਵੱਡੀ ਵੀਡੀਓ ਫਿਰ ਹੋ ਜਾਂਦੀ ਹੈ। 3 ਨੰਬਰ ਹਾਲ ਚੱਲੀਏ?
ਹਾਂ ਬਈ, ਤਿੰਨ।
ਉਹਦਾ ਅਲੱਗ ਤੋਂ ਬਣਾ ਦਿੰਦੇ ਹਾਂ ਬਲੌਗ ਨਾ। ਤੇ ਇੱਧਰ 3 ਨੰਬਰ ਹਾਲ ਆ ਹੁਣ, ਇਹ ਤੀ 2 ਨੰਬਰ। ਹਾਲ ਨੰਬਰ 2 ਦੀ ਆਪਾਂ ਤੁਹਾਨੂੰ ਸਾਰੀ ਇਹ ਵੀਡੀਓ ਦਿਖਾਤੀ ਆ ਤੇ ਹੁਣ ਆਪਾਂ ਚੱਲਦੇ ਹਾਂ ਹਾਲ ਨੰਬਰ 3 ਦੇ ਵਿੱਚ। ਇੱਧਰ ਆਪਣੇ ਮਗਰ ਆ ਹਾਲ ਨੰਬਰ 3 ਤੇ ਇਹਦੀ ਆਪਾਂ ਵੀਡੀਓ ਅਲੱਗ ਤੋਂ ਬਣਾਵਾਂਗੇ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਜੇ ਵੀਡੀਓ ਚੰਗੀ ਲੱਗੀ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਸ਼ੇਅਰ ਕਰਨਾ, ਕਮੈਂਟ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੇ ਜੇ ਤੁਸੀਂ ਹਾਲ ਨੰਬਰ 1 ਦੀ ਵੀਡੀਓ ਦੇਖਣੀ, ਉਹਦੀ ਵੀ ਆਪਾਂ ਬਣਾਈ ਹੋਈ ਆ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਹ ਲੁਧਿਆਣੇ ਜਿਹੜਾ ਐਗਜੀਬਿਸ਼ਨ ਲੱਗਿਆ ਹੋਇਆ, ਮੇਲਾ ਲੱਗਿਆ ਹੋਇਆ, ਉੱਥੇ ਆਪਾਂ ਇਸ ਟਾਈਮ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ ਤੇ ਮਿਲਾਂਗੇ ਨਵੇਂ ਵੀਡੀਓ 'ਚ, ਨਵੇਂ ਬਲੌਗ 'ਚ। ਤੱਕ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ।